ਤੇ ਨੰਗਾ ਹੋਈ ਹੋਈ ਖੜਾ ਹੋਈ ਹੈ ਸਾਹਮਣੇ, ਗਲਤ ਗਲਤ ਇਸ਼ਾਰੇ ਕਰਦਾ ਮੈਨੂੰ। ਮੇਰਾ ਮੈਂ ਥਾਣਾ ਵਿੱਚ ਜਾਂਦੀ ਆ, ਮੇਰੀ ਉਹ ਨਹੀਂ ਸੁਣਦੇ, ਮੈਂ ਕਿੱਥੇ ਜਾਵਾਂ? ਮੇਰਾ ਕੋਈ ਨਹੀਂ ਸੁਣਦਾ।
ਖੁੰਦਕ ਚੱਲਣ ਦੀ ਸੀਗੀ। ਇਹਨਾਂ ਨੇ ਸਾਨੂੰ ਵੋਟਾਂ ਕਰਕੇ ਸਾਡੇ ਦਿਓਰ ਨੂੰ ਰਜਤ ਕੁਮਾਰ ਨੂੰ ਮਾਰਿਆ ਸੀਗਾ।
ਮੈਂ ਮੇਰਾ ਨਾਮ ਸਪਨਾ, ਮੈਂ ਪਿੰਡ ਮੰਗਿਆਲ 'ਚ ਰਹਿਣ ਵਾਲੀ ਹਾਂ। ਮੈਮ, ਇਹ ਜਿਹੜਾ ਮੁੰਡਾ ਹੈ ਰਜਤ ਕੁਮਾਰ, ਇਹ ਮੈਮ ਇਹਨੇ ਸਾਨੂੰ ਬਹੁਤ ਤੰਗ ਕੀਤਾ, ਬਹੁਤ ਤੰਗ ਕੀਤਾ। ਇਹ ਅੱਜ ਦੀ ਨਹੀਂ ਗੱਲ ਹੈ, ਤੇ ਹੁਣ ਚਾਰ ਸਾਲ ਹੋਏ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ। ਨੰਗਾ ਹੋਈ ਹੋਈ ਖੜਾ ਹੋਈ ਹੈ ਸਾਹਮਣੇ, ਗਲਤ ਗਲਤ ਇਸ਼ਾਰੇ ਕਰਦਾ ਮੈਨੂੰ। ਮੇਰੀ ਜਵਾਨ ਧੀ ਹੈ, ਬੜੀ ਪਰੇਸ਼ਾਨ ਹੈ ਮੈਂ ਇਹਦੇ ਕੋਲ। ਮੈਨੂੰ ਗ- ਘੋਲਾ ਪੁੱਤਾ ਜਿਸਲੇ ਮੈਂ ਲੰਘਣੀ, ਮੈਨੂੰ ਬਦਤਮੀਜ਼ ਬੋਲਦਾ, ਮੈਨੂੰ ਇਹ ਗਸਤੀਆਂ ਕੋਈ ਬਹੁਤ ਜ਼ਬਾਨ ਏਦਾਂ ਦੀ ਬੋਲਦਾ ਆ। ਮੈਂ ਮੈਂ ਹੋਰ ਕੁਛ ਨਹੀਂ ਚਾਹੁੰਦੀ, ਮੈਂ ਬਸ ਇਹ ਚਾਹੁੰਦੀ ਹਾਂ ਵੀ ਸਾਡਾ ਕੋਈ ਹੱਲ ਕਰੋ, ਸਾਡਾ ਕੋਈ ਹੱਲ ਕਰੋ। ਪਹਿਲਾਂ ਵੀ ਦਰਖਾਸਤ ਅਹ, ਥਾਣਾ ਦਿੱਤੀ ਆ ਤਾਰਾਗੜ੍ਹ, ਮੈਂ ਰਿਪੋਰਟ ਪਹਿਲਾਂ ਵੀ ਕਰਾਈ ਆ, ਮੇਰਾ ਹੱਲ ਤਾਂ ਵੀ ਨਹੀਂ ਹੋਇਆ। ਮੈਂ ਵੀਡੀਓ ਬਣਾਈ ਆ ਵੀ ਦੱਸੀ, ਮੇਰੇ ਤਾਂ ਵੀ ਕੋਈ ਹੱਲ ਨਹੀਂ ਹੋਇਆ। ਹੁਣ ਮੈਂ ਦੁਬਾਰਾ, ਉਸ ਦਿਨ ਮੈਂ ਇਕੱਲੀ ਹੀ ਘਰ, ਮੇਰੀ ਕੁੜੀ ਹੀ ਘਰ, ਮੈਨੂੰ ਗਾਲਾਂ ਵੜ, ਮੇਰਾ ਘੋੜਾ ਪਿਆ ਹੈ, ਨੰਗਾ ਹੋਈ ਹੈ, ਮੇਰੇ ਗੇਟ 'ਚ ਖੜਾ ਹੋਈ ਹੋਈ ਹੈ ਉਧਰ ਤੇ ਫਿਰ ਇਹ ਜਿਹੜੀ ਵੀਡੀਓ ਹੈ ਵਾਇਰਲ ਹੋਈ ਹੈ, ਇਹ ਸਾਨੂੰ ਕੋਈ ਨਹੀਂ ਪਤਾ ਸਾਨੂੰ ਇਸੀ ਕੁੰਨ ਕੁੱਟਿਆ ਕੁੰਨ ਨਹੀਂ, ਕਿਆਂ ਕਿ ਜਣੇ ਖਣੇ ਕਿਹੜਾ ਤਾਂ ਪੰਗੇ ਲੈਂਦਾ ਹੈ, ਕੋਈ ਟਰੱਕਾਂ ਨਾਲ, ਕੋਈ ਕਹੇ ਨਾਲ, ਕੋਈ ਗਲੀ ਦਾ ਰਸਤਾ ਤਾਂ ਕੋਈ ਵੀ ਲੰਘਣ ਨਹੀਂ ਦਿੰਦਾ। ਤੇ ਇਹ ਮਾਰਿਆ ਕੌਣ ਹੈ? ਇਹ ਵਾਇਰਲ ਸਭ ਝੂਠੀ ਆ। ਇਹ ਜਿਹੜੀ ਫਲਾਇਆ ਕੋਹ ਨਾ ਫਲਾਈ ਹੈ, ਝੂਠੀ ਹੈ। ਇਹ ਸਾਡਾ ਨਾਂ ਲਈ ਆ, ਕੋਹ ਨਾ ਸਾਨੂੰ ਫਸਾਣੇ ਦੀ ਕੋਸ਼ਿਸ਼ ਕੀਤੀ ਆ। ਇਹਦੇ ਨਹੀਂ, ਵੋਟਾਂ ਦੀ ਮੈਮ ਕੋਈ ਗੱਲ ਨਹੀਂ ਹੈ, ਹਾਰ ਜਿੱਤ ਬਣੀ ਦੀ ਹੈ, ਕੁਛ ਨਾ ਜਿੱਤਣਾ ਕੁਛ ਨਾ ਹਾਰਨਾ, ਵੋਟਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈ, ਇਹ ਸਭ ਝੂਠ ਹੈ। ਜੇ ਇਹਦੇ ਮਾਂ ਕੋਲ ਜਾਈਏ, ਉਸ ਦਿਨ ਮੈਨੂੰ ਗਾਲਾਂ ਕੱਢਾਵੇ। ਇਹਦੀ ਮਾਂ ਕੋਲ ਸਰਪੰਚ ਕੀ ਭੇਜਿਆ ਆ, ਮਾਂ ਕੋਲ ਸਰਪੰਚ ਭੇਜਿਆ, ਮਾਂ ਨੇ ਇਹ ਜਵਾਬ ਦਿੱਤਾ ਆ ਵੀ ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੋਈ ਪਤਾ ਨਹੀਂ। ਇਹਦੇ ਵੱਡੇ ਭਰਾ ਵੀ ਲਾਮਾ ਦਿੱਤਾ ਆ, ਵੱਡੀ ਭਰਜਾਈ ਵੀ ਲਾਮਾ ਦਿੱਤਾ ਆ, ਭਰਾ ਨੇ ਵੀ ਸਾਨੂੰ ਪਤੇ। ਜਿਹੜਾ ਰੋਹਿਤ ਕੁਮਾਰ ਆ, ਇਹ ਏਡੀ ਏਡੀਆਂ ਗ- ਗਾਲਾਂ ਗੰਦੀਆਂ ਕੱਢਦਾ ਆ, ਬਦਤਮੀਜ਼ ਬੋਲਦਾ, ਕੋਠੇ ਤੇ ਚੜੀਆਂ ਮਿਗੀ ਉਹ ਜ਼ਬਾਨ ਬਗੀ ਨੇ ਜਿਹੜੀ ਬਗੀ ਦੀ ਨਹੀਂ ਹੁੰਦੀ ਹੈ। ਇਹ ਬਸ ਇਹ ਆਖਦੇ ਆ, ਪਾਗਲ ਹੈ, ਪਾਗਲ ਹੈ। ਜੇ ਅਗਰ ਇਹ ਪਾਗਲ ਹੈ ਤੇ ਇਸੇ ਕੁਦਾ ਪਾਗਲ ਖਾਨਾ ਲਈ ਕਿਉਂ ਖੁੱਲਾ ਛੱਡੇ ਦਾ, ਕਿਉਂ ਖੁੱਲਾ ਛੱਡੇ? ਕੱਲਾ ਕਿਹੜੀ ਕੋਈ ਕੋਈ ਗੱਲ ਹੋਈ ਹੈ ਮੇਰੀ ਧੀ ਕੰਨੈ ਹੋਈ ਹੈ, ਮੇਰੇ ਕੰਨੈ ਕੌਣ ਜ਼ਿੰਮੇਵਾਰ? ਕੋਈ ਹੈ ਜ਼ਿੰਮੇਵਾਰ? ਮੈਂ ਲੁਕੀ ਲੁਕੀ ਕਿੰਨੇ ਚਿਰ ਰੋਵਾਂ? ਲੁਕੀ ਚਿਰ ਮੈਂ ਕਿੰਨੇ ਕੁ ਚਿਰ ਲੁਕਾਂ? ਮੈਂ ਕੁੰਡੀਆਂ ਲਾਈਆਂ, ਜੁਲੇ ਬਦਤਮੀਜ਼ ਮੈਨੂੰ ਬੋਲਦਾ, ਮੈਂ ਕੁੰਡੀਆਂ ਲਾਈਆਂ ਅੰਦਰ ਵੜਨੀ ਹੈ। ਮੈਂ ਕਿੰਨੇ ਕੁ ਚਿਰ ਅੰਦਰ ਬੜੀਏ ਦਿਖਾਂ? ਮੈਂ ਅੰਦਰ ਬੜੀ ਬੜੀ ਦਿਖਿਆ, ਮੇਰਾ ਮਕਾਨਾ ਕੀ ਹੈ, ਬੱਟੇ ਮਾਰਦਾ, ਇੰਨਾ ਕੁਛ ਕਰਦਾ। ਮੇਰਾ ਕੋਈ ਤਾਂ ਕੋਈ ਹੱਲ ਹੋਣਾ ਚਾਹੀਦਾ।
ਮੈਡਮ, ਤੁਸੀਂ ਥਾਣੇ ਕੰਪਲੇਨ ਕਰਾਈ ਹੈ, ਤੁਹਾਨੂੰ ਕੀ ਆਸ਼ਵਾਸਨ ਮਿਲਿਆ ਥਾਣੇ ਵਿੱਚ?
ਕੰਪਲੇਨ- ਕੰਪਲੇਨ ਮੈਂ ਦੋ ਵਾਰੀ ਕਰਾਈ ਹੈ, ਇੱਕ ਵਾਰ ਨਹੀਂ ਕਰਾਈ, ਦੋ ਵਾਰੀ ਕਰਾਈ ਹੈ। ਜਿਸਲੇ ਮੈਂ ਕੰਪਲੇਨ ਕਰਾਉਣ ਗਈ ਦੀ ਸੀ, ਉਸਲੇ ਵੀ ਇਹ ਮੇਰੇ ਘਰ ਦੇ ਬਾਹਰ ਖੜਾ ਸੀ। ਮੇਰੇ ਛੋਟੇ ਛੋਟੇ ਬੱਚੇ ਬੱਚੇ ਬਾਹਰ ਇਹ ਕੁੜਤੇ, ਉਹ ਮੈਨੂੰ ਫੋਨ ਉਸਲੇ ਕਰਾ ਦੇ, ਮੈਂ ਮੰਮੀ ਇਦਾਂ ਦਾ ਗੱਲ ਹੋਆ ਦੀ ਆ। ਮੈਂ ਉੱਥੋਂ ਰਿਪੋਰਟ ਕਰਿਆ ਰਾਤ ਦੇ ਅੱਠ ਵਜੇ। ਕੋਈ ਜਨਾਨੀ ਦਾ ਦਿਲ ਨਹੀਂ ਕਰਦਾ ਪੇ ਥਾਣਾ ਜਾ, ਮੈਂ ਚੰਗੀ ਨਹੀਂ ਲੱਗਦੀ। ਮੈਂ ਅੱਜ ਕੱਲ ਦੋ ਸਾਲਾਂ ਹੀ ਮੈਂ ਆਪਣੀ ਧੀ ਵਿਆਹਣੀ ਆ, ਪੁੱਤਰ ਵਿਆਹਣਾ ਹੈ। ਜੇ ਮੈਂ ਇੰਨੇ ਗੱਲੇ 'ਚ ਤਾਂ ਮੇਰੇ ਕੰਨਾ ਕੋਈ ਇਹੋ ਜਿਹਾ ਕੋਈ ਰਿਸ਼ਤੇ ਕਰਗਾ? ਮੈਂ ਤਾਂ ਬੜੀ ਪਰੇਸ਼ਾਨ ਹੈ। ਮੈਂ ਬਸ ਇਹੀ ਅਪੀਲ ਕਰਨੀ ਹੈ ਤੇ ਮੇਰਾ ਕੋਈ ਹੱਲ ਕਰੋ ਬਸ। ਇਸ ਮੁੜ ਗਏ ਆ ਪੁੱਛੋ ਮੈਂ ਦਾ ਲੇਦਾ ਕੀ ਹੈ। ਮਾਂ ਵੀ ਵਿੱਚ ਹੈ, ਪਿਓ ਵੀ ਵਿੱਚ ਹੈ, ਇਹ ਸਭ ਟੱਬਰ ਰਲੇ ਦਾ ਹੈ, ਇਹ ਕੋਈ ਨਹੀਂ ਹੈ ਅਲੱਗ, ਇਹ ਸਭ ਟੱਬਰ ਇੱਕੋ ਹੈ ਨਾ।
ਮੈਮ, ਜਿਹੜੀ ਇਹ ਵੀਡੀਓ ਵਾਇਰਲ ਹੋਈ ਸੀ ਕਿ ਇਸ ਮਕਾਨ ਦੀ ਜਾਂ ਪਰਲੇ ਮਕਾਨ ਦੀ, ਉਹ ਕਿੱਦਾਂ ਵਾਪਸ ਇੱਧਰ ਆਏ ਤੁਹਾਡੇ ਮਗਰ?
ਪਹਿਲਾਂ ਉਹਨੂੰ ਉਧਰ ਬੱਟੇ ਮਾਰੇ ਨਾ, ਪਹਿਲਾਂ ਉਹਨੂੰ ਉਧਰ ਬੱਟੇ, ਫਿਰ ਮੈਂ ਇੱਧਰ ਆਈ ਆ ਦੇਖਣ ਪਏ ਉਧਰ ਦਾ ਮੇਰਾ ਨੁਕਸਾਨ ਹੋਇਆ। ਮਿਗੀ ਉਧਰ ਪਤਾ ਲੱਗਾ ਕਿ ਉਧਰ ਪਰਲੇ ਘਰ ਵੀ ਤੇਰਾ ਪੱਥਰ ਮਾਰਾ ਦਾ ਆ। ਮੈਂ ਜਦੋਂ ਲੰਘੀ ਤਾਂ ਮੈਨੂੰ ਪਿੱਛੇ ਏਡੀ ਇਹਨੇ ਇਹਨੇ ਇੱਕ ਸੋਟਾ ਫੜੇ ਦਾ ਸੀ, ਇਹਨੇ ਗਾਲਾਂ ਕੱਢਾ ਦਾ, ਕੱਢੀ ਜਾਦਾ ਕੱਢੀ ਜਾਦਾ। ਇਸੀ ਕੋਹ ਨੇ ਮਨਾ ਕੀਤਾ, ਪੂਰੇ ਪਿੰਡ ਨੇ ਦੇਖਿਆ, ਪੂਰੇ ਪਿੰਡ ਨੇ ਦੇਖਿਆ। ਇਹ ਸ਼ਾਮੀ ਵੇਲੇ ਜਿਹੀਆਂ ਇਆਂ ਤਰਕਾਲਾਂ ਪਾਉਂਦੀਆਂ ਗਈਆਂ, ਇਆਂ ਇਆਂ ਜੁਲਾ ਹਨੇਰਾ ਹੁੰਦਾ ਗਿਆ, ਮੇਰੀ ਬਾਹਰ ਦੀ ਲਾਈਟ ਖਰਾਬ ਸੀ, ਇਹ ਨੰਗਾ ਹੋਈ ਆ ਮੇਰੇ ਸਾਹਮਣੇ ਨੰਗਾ। ਇਹ ਉਹਦੇ ਬਾਅਦ ਚ ਮੈਨੂੰ ਨਹੀਂ ਪਤਾ ਲੱਗਾ ਜਦੋਂ ਲੜਾਈ ਵੀ ਕੋਣ ਮਾਰਿਆ ਕੋਣ। ਮੇਰਾ ਬੰਦਾ ਆਂਦਾ ਲੇਟ, ਮੇਰਾ ਬੰਦਾ ਲੇਟ ਆਂਦਾ, ਮਿਗੀ ਖਤਰਾ ਹੁੰਦਾ ਇਸ ਬੰਦੇ। ਬੰਦਾ ਮੇਰਾ ਲੜਨੇ ਦੇ ਕਾਬਿਲ ਨਹੀਂ ਆ, ਉਹ ਅੱਗੇ ਬਿਮਾਰ ਹੈ, ਉਹ ਅੱਗੇ ਮੇਰਾ ਉਹਦਾ ਅੱਗੇ ਐਕਸੀਡੈਂਟ ਹੋਇਆ ਹੈ, ਉਹ ਲੜਨੇ ਦੇ ਕਾਬਿਲ ਨਹੀਂ ਹੈ। ਇਹ ਬਸ ਇਹ ਚਾਹੁੰਦੇ ਵੀ ਇੱਥੇ ਰਹਿੰਦੀ ਕਿਆ। ਇਹ ਦੱਸੋ ਵੀ ਮੈਂ ਜਾਵਾਂ ਕਿੱਥੇ, ਮੈਨੂੰ ਕੋਈ ਟਿਕਾਣਾ ਦੱਸੋ, ਮੈਂ ਜਾਵਾਂ ਕਿੱਥੇ? ਮੈਨੂੰ ਕੋਈ ਸਮਝ ਨਹੀਂ ਆਉਂਦੀ ਮੈਂ ਕਿਹੜੇ ਪਾਸੇ ਜਾਵਾਂ।
ਮੈਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਮੈਂ ਇਹ ਕਰਨੀ, ਮੇਰਾ ਕੋਈ ਹੱਲ ਕੀਤਾ ਜਾਏ, ਮੇਰਾ ਕੋਈ ਹੱਲ ਕੀਤਾ ਜਾਏ। ਮੈਂ ਕਿੱਥੇ ਜਾ, ਮੈਂ ਕੁੰਨੂੰ ਸੁਣਾਵਾਂ, ਕੁੰਨੂੰ ਸੁਣਾਵਾਂ? ਮੈਂ ਥਾਣਾ ਵਿੱਚ ਜੰਨੀ ਆ, ਮੇਰੀ ਉਹ ਨਹੀਂ ਸੁਣਦੇ, ਮੈਂ ਕਿੱਥੇ ਜਾਵਾਂ? ਮੇਰਾ ਕੋਈ ਨਹੀਂ ਸੁਣਦਾ।
ਮੇਰਾ ਨਾਮ ਪੂਜਾ ਦੇਵੀ ਹੈ, ਮੈਂ ਮੰਗਿਆਲ ਦੀ ਰਹਿਣੇ ਵਾਲੀ ਹਾਂ। ਇਹ ਮੁੰਡਾ ਨਾ ਨਸ਼ੇ ਕਰਕੇ ਨਾ ਸਾਡੇ ਘਰ ਬੱਟੇ ਬੁੱਟੇ ਮਾਰਦਾ ਹੈ, ਸਾਨੂੰ ਨੰਗਾ ਹੀ ਸਾਨੂੰ ਬਦਤਮੀਜ਼ ਬੋਲਦਾ ਹੈ। ਅਸੀਂ ਬੜੇ ਤੰਗ ਹੋਏ ਦੇ ਇਹਦੇ ਕੋਲ। ਘਰ ਸਾਡੇ ਦੇਖੋ ਕੀ ਹਾਲਤ ਕੀਤੀ ਦੀ ਇਹਨੇ। ਅਸੀਂ ਇਹਦੇ ਕੋਲ ਡਰੀਏ, ਸਾਡੀ ਧੀਆਂ ਜਵਾਨ ਹੁੰਦੀਆਂ, ਅਸੀਂ ਕਿੱਥੇ ਜਾਣਾ ਹੈ ਇਹਦੇ ਕੋਲ? ਅਸੀਂ ਬਹੁਤ ਜ਼ਿਆਦਾ ਤੰਗ ਹੋ ਗਏ ਦੇ ਨਸ਼ਾ ਕਰਕੇ। ਇਹ ਸਾਨੂੰ ਬ- ਬਦਤਮੀਜ਼ ਬੋਲਦਾ ਹੈ। ਕੋਈ ਇੱਧਰ ਜਿੰਦਾ ਕੋਈ ਉੱਧਰ, ਚਾਹੇ ਆਪਣਾ ਘਰ ਵੀ ਆਉਣਾ ਹੈ ਤੇ ਸਾਨੂੰ ਨੀ ਪਤਾ ਵੀ ਵੀਡੀਓ ਕੋਣ ਵਾਇਰਲ ਕੀਤੀ ਹੈ, ਕੌਣ ਮਾਰਿਆ ਹੈ। ਇਹ ਨੰਗਾ ਪਹਿਲੇ ਹੋਦਾ ਹੈ ਸ਼ਾਮੀ ਦਾ, ਤੇ ਜੇ ਐਸੀ ਤੁਹਾਨੂੰ ਨਹੀਂ ਮਹੱਲਾ ਸਾਰੇ ਪੁੱਛ ਸਕਦੇ ਤੇ ਮੁੰਡਾ ਬੜਾ ਬਦਤਮੀਜ਼ ਹੈ।
ਪਹਿਲਾਂ ਵੀ ਕੋਈ ਮਸਲਾ ਸੀਗਾ ਇਦਾਂ ਦਾ?
ਪਹਿਲੇ ਵੀ ਇਹੀ, ਪਹਿਲੇ ਬਹੁਤ ਜ਼ਿਆਦਾ, ਪਹਿਲੇ ਮੈਨੂੰ ਤੰਗ ਕਰਦਾ ਸੀ। ਪਹਿਲੇ ਮੈਨੂੰ ਤੰਗ ਕਰਦਾ, ਮੈਂ ਥੱਲੇ ਰਹਿੰਦੀ ਹਾਂ ਤਾਂ ਉਹ ਉੱਪਰ ਰਹਿੰਦੀ ਹੈ। ਪਹਿਲੇ ਮੈਨੂੰ ਤੰਗ ਕਰਦਾ, ਹੁਣ ਮੇਰੀ ਜਠਾਣੀ ਨੂੰ ਤੰਗ ਕਰਦਾ ਹੈ। ਕੁੜੀ ਸਾਡੀ ਜਵਾਨ ਹੋਈ ਹੈ, ਅਸੀਂ ਕਿੱਥੇ ਜਾਣਾ ਹੈ?
ਉਹ ਕੀ ਕਰਦਾ ਹੈਗਾ ਤੁਹਾਨੂੰ, ਕਿਉਂ ਤੰਗ ਕਰਦਾ ਹੈਗਾ?
ਇਹ ਪਤਾ ਨਹੀਂ ਲੱਗਦਾ ਵੀ ਕਿਹੜੀ ਗੱਲ ਦਾ ਤੰਗ ਕਰਦਾ ਹੈ। ਇਹ ਨਸ਼ੇ ਕਰਕੇ, ਸਾਨੂੰ ਇਹ ਨੀ ਪਤਾ ਵੀ ਨਸ਼ਾ ਕਰਕੇ ਜੇ ਕੋਈ ਕਿਹਦੇ ਕੋਈ ਕਿਹਦੇ ਜਿੰਦਾ, ਇਹ ਨੀ ਪਤਾ। ਫਿਰ ਸਾਨੂੰ ਤੰਗ ਕਰਦਾ, ਨੰਗੇ ਹੋਈ ਸਾਨੂੰ ਬਦਤਮੀਜ਼ ਬੋਲਦਾ ਹੈ, ਸਾਨੂੰ ਕੋਈ ਗਲਤ ਗਲਤ ਇਸ਼ਾਰੇ ਕਰਦਾ ਹੈ। ਸਾਡੇ ਬੰਦੇ ਘਰ ਨਹੀਂ ਹੁੰਦੇ, ਅਸੀਂ ਕਿਹਨੂੰ ਦੱਸਣਾ ਹੈ?
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਬਸ ਇਹ ਚਾਹੁੰਦੇ ਹਾਂ ਵੀ ਇਹਦਾ ਸਾਨੂੰ ਹੱਲ ਹੱਲ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਦੇ ਪਰ ਕੋਈ ਨਾ ਕੋਈ ਦੱਸੋ ਵੀ ਕੀ ਕਰੀਏ।
ਮੇਰਾ ਨਾਂ ਨੀਲਮ ਕੌਰ ਆ, ਮੇਰੇ ਦਿਓਰ ਦਾ ਨਾਂ ਰਜਤ ਕੁਮਾਰ ਆ, ਪਿੰਡ ਮੰਗਿਆਲ ਆ। ਤੇ ਸਾਡੀ ਨਾ ਵੋਟਾਂ ਕਰਕੇ ਨਾ ਤਾਂ ਖੁੰਦਕ ਚੱਲ ਰਹੀ ਸੀਗੀ। ਇਹਨਾਂ ਨੇ ਸਾਨੂੰ ਵੋਟਾਂ ਕਰਕੇ ਸਾਡੇ ਦਿਓਰ ਨੂੰ ਰਜਤ ਕੁਮਾਰ ਨੂੰ ਮਾਰਿਆ ਸੀਗਾ ਤੇ ਇਹਨਾਂ ਨੇ ਬਾਹਰ ਗਿਆ ਸੀਗਾ ਸਾਡਾ ਮੁੰਡਾ ਲੈਟਰਿੰਗ ਕਰਨ, ਤੇ ਇਹਨਾਂ ਨੇ ਸਕੂਲ ਲਾਗੋਂ ਖੜ ਕੇ ਇਹਨੂੰ ਦਰਿਆ 'ਚ ਖੜ ਕੇ ਤੇ ਕੁੱਟਿਆ ਸੀਗਾ। ਤੇ ਦਰਿਆ ਦੇ ਵਿੱਚ ਕੁੱਟ-ਕੁੱਟ ਕੇ ਮਾਰ ਕੇ ਇਹਨਾਂ ਨੇ ਮਾਰ ਅੱਧਾ ਮਾਰ ਮੁੱਕ ਗਿਆ। ਇਹਨਾਂ ਨੇ ਸੋਚਿਆ ਕਿ ਮਰ ਗਿਆ ਤੇ ਉੱਥੇ ਸੁ- ਸੁੱਟ ਕੇ ਤੇ ਘਰ ਆ ਗਏ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਡਮ, ਮੈਂ ਸਭ ਕੁਝ ਝੂਠ ਬੋਲਦੇ ਆ। ਆਹ ਸਾਡੇ ਇੱਧਰ ਕਦੀ ਵੀ ਆਏ, ਅਸੀਂ ਕਦੀ ਗਾਲੀ ਗਲੋਚ ਨਹੀਂ ਕੀਤੀ। ਸਾਡੇ ਰਜਤ ਨੇ ਕਦੀ ਕੋਈ ਗੱਲ ਨਹੀਂ ਕੀਤੀ ਹੈਗੀ। ਇਹ ਸਾਰੇ ਕ- ਝੂਠ ਬਿਆਨ ਆ ਇਹਨਾਂ ਦੇ, ਸਭ ਝੂਠ ਬੋਲਦੇ ਆ।
ਮੈਡਮ, ਜਿਹੜੀ ਵੀਡੀਓ ਵਾਇਰਲ ਹੋਈ,
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਡਾ ਰਜਤ ਕੁਮਾਰ ਬਾਹਰ ਗਿਆ ਹੈਗਾ, ਇਹਨਾਂ ਨੇ ਉ- ਉੱਥੋਂ ਚੁੱਕ ਕੇ ਇਹਨੂੰ ਗੱਡੀ 'ਚ ਪਾ ਕੇ ਬਾਹਰ ਲੈ ਗਿਆ ਦਰਿਆ ਵੱਲ, ਉੱਧਰ ਜਾ ਕੇ ਮਾਰ ਕੁੱਟ ਕੀਤੀ ਹੈਗੀ ਇਹਦੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਤੁਸੀਂ?
ਬਸ ਅਸੀਂ ਇਹੀ ਮੰਗ ਕਰਨੇ ਆ ਕਿ ਇਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਹੋ ਕੀਤੀ ਜਾਵੇ।
ਇਹ ਵੀਡੀਓ ਸਾਰੇ ਪਹੁੰਚੀ ਸੀਗੀ ਤੇ ਸਾਡੇ ਤੱਕ ਵੀ ਪਹੁੰਚ ਗਈ।